ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਤੁਸੀਂ ਇਹ 9 ਮਹੀਨਿਆਂ ਦੇ ਵਿੱਚ, 8-9 ਮਹੀਨਿਆਂ 'ਚ ਇਸ ਨੂੰ ਖੜਾ ਕਰ ਦਿੱਤਾ। ਆਪਣੀ ਲਾਸਟ ਇੰਟਰਵਿਊ ਹੋਈ ਸੀਗੀ ਵੀ ਤੁਸੀਂ ਕਹਿੰਦੇ ਸੀਗੇ ਕਿ ਇਹ ਸਾਲ ਦੇ ਵਿੱਚ ਵਿੱਚ ਖੜਾ ਕਰ ਦਾਂਗੇ, ਤੁਸੀਂ ਬੜੀ ਜਲਦੀ ਕਰ ਦਿੱਤਾ। ਇਹ ਇੰਨਾ ਆਲੀਸ਼ਾਨ ਬੜਾ ਵਧੀਆ ਬਣਾਇਆ ਤੁਸੀਂ, ਹਰੇਕ ਡਿਪਾਰਟਮੈਂਟ ਤੁਹਾਡਾ ਮੈਂ ਦੇਖਿਆ ਬਹੁਤ ਵਧੀਆ ਕੰਮ ਚੱਲ ਰਿਹਾ। ਇਹ ਕਿਸ ਤਰ੍ਹਾਂ ਸੰਭਵ ਹੋਇਆ? ਕੌਣ ਕੌਣ ਇਸ ਦੇ ਵਿੱਚ, ਕਿਹਦਾ ਕਿਹਦਾ ਯੋਗਦਾਨ ਹੈ?
ਗੁਰੂ ਸਾਹਿਬ ਦਾ, ਕਿਉਂਕਿ ਇਹ ਸਮਰਪਿਤ ਹੀ ਉਹਨਾਂ ਨੂੰ, ਮਹਾਨ ਯੋਧਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ, ਗੁਰੂ ਹਰਰਾਏ ਜੀ ਨੂੰ। ਤੇ ਅਰਦਾਸ ਘਰ ਵੀ ਬਣਾ ਦਿੱਤਾ। ਇਹ ਪਹਿਲਾ ਹਸਪੀਟਲ ਹੋਏਗਾ ਜਿੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਕਿਉਂ? ਮੇਰੀ ਮਾਂ ਬਿਮਾਰ ਹੈ, ਇਸ ਹਸਪਤਾਲ 'ਚ ਪਈ, ਉਹਦਾ ਆਪਰੇਸ਼ਨ ਹੋ ਰਿਹਾ, ਤੇ ਮੈਂ ਭਟਕਦਾ ਜਿਹਾ ਨਾ ਫਿਰਾਂ, ਅਰਦਾਸ ਕਰਾਂ। ਉਹਦਾ ਨਾਂ ਹੀ ਅਰਦਾਸ ਘਰ ਰੱਖ ਦਿੱਤਾ।
ਉਹ ਫਰੰਟ ਤੇ ਬਣਾਇਆ ਤੁਸੀਂ।
ਗੁਰਦੁਆਰਾ ਸਾਹਿਬ ਬਣਾ ਦਿੱਤਾ। ਹਰ ਕਮਰੇ 'ਚ ਸੁਖਮਨੀ ਸਾਹਿਬ ਸੁਣੋਗੇ।
ਅੱਛਾ।
ਠੀਕ ਹੈ, ਰਹਿਰਾਸ ਸੁਣੋਗੇ ਸ਼ਾਮ ਨੂੰ। ਗੁਰੂ ਤੋਂ ਇੱਕ ਇੰਚ ਬਾਹਰ ਨੀਗਾ, ਪਰ ਗੁਰੂ ਦੀ ਗੱਲ ਮੰਨ ਵੀ ਲਿਆ ਕਰੋ। ਤੁਸੀਂ ਇਕੱਲੇ ਲੰਗਰਾਂ 'ਚ ਉਲਝੇ ਰਹਿੰਦੇ ਆ। ਕਦੇ ਕਿਸੇ ਨੇ ਹਸਪਤਾਲ 'ਚ ਕੋਈ ਮਸ਼ੀਨ ਲੈ ਕੇ ਦਿੱਤੀ ਹੈ? ਨੋ। ਮੈਂ ਹੀ ਜਵਾਬ ਦੇ ਦੇਣਾ, 95% ਦਾਨ ਸਾਡਾ ਧਰਮ ਨੂੰ ਜਾਂਦਾ।
ਡਾਕਟਰ ਸਾਹਿਬ, ਮੈਂ ਇੱਥੇ ਫਿਰ ਗੱਲ ਕਰੂੰਗਾ ਵੀ ਕਈ ਲੋਕ ਸੋਸ਼ਲ ਮੀਡੀਆ ਤੇ ਤੁਹਾਡੇ ਵੀਡੀਓਜ਼ ਅਸੀਂ ਵੀ ਦੇਖਦੇ ਹਾਂ ਔਰ ਗੱਲਾਂ ਬਾਤਾਂ ਕਰਦੇ ਹਾਂ। ਕਈ ਲੋਕ ਇਹ ਕਹਿੰਦੇ ਆ ਕਿ ਡਾਕਟਰ ਸਾਹਿਬ ਸ਼ਾਇਦ ਲੰਗਰਾਂ ਦੇ ਖਿਲਾਫ ਹੈ।
No.
ਇਹ ਕੀ ਕਹਿੰਦੇ ਤੁਸੀਂ ਵੀ?
ਮੈਂ ਅੱਜ ਲੰਗਰ ਛਕਿਆ। ਸਾਧ ਸੰਗਤ ਜੀ, ਗੁਰੂ ਦੇ ਲੰਗਰ ਤੋਂ ਬਾਅਦ ਨਹੀਂ, ਸਾਡਾ ਵਰਲਡ 'ਚ ਨਾਂ ਹੈ। ਤੇ ਮੈਂ ਰਾਜਨਾਥ ਜੀ ਨੂੰ ਕਹਿਤਾ ਸੀ ਵੀ 140 ਕਰੋੜ ਦੀ ਆਬਾਦੀ ਹੈ, ਕਹਿੰਦੇ ਹਾਂਜੀ। ਤੇ ਮੈਂ ਕਿਹਾ ਅਸੀਂ 2 ਕਰੋੜ 138 ਨੂੰ ਲੰਗਰ ਖਵਾ ਦਿਆਂਗੇ। ਮੈਂ ਉਹਨਾਂ ਦਾ ਬੱਚਾ ਹਾਂ, ਲੰਗਰ ਤੋਂ ਨਹੀਂ ਬਾਹਰ, ਪਰ ਨਾਲ ਦਵਾਈ ਦੇ ਲੰਗਰਾਂ ਨੂੰ ਕਹਿੰਦਾ ਬਰਾਬਰ ਰੱਖੋ।
ਅੱਛਾ।
ਆਹ ਮੇਰਾ ਪੁਆਇੰਟ ਹੈ। ਮੈਂ ਇੱਥੋਂ ਤੱਕ ਵੀ ਕਹਿ ਦਿੰਦਾ ਕਿ ਬਾਰਡਰ ਤੋਂ ਪੰਜ ਲਾਸ਼ਾਂ ਆਉਂਦੀਆਂ, 2% ਵਾਲਿਆਂ ਦੀਆਂ ਚਾਰ ਹੁੰਦੀਆਂ। ਕਿੱਥੇ ਉਹਨੇ ਬਾਕੀ ਦੇ ਵੀ 138 ਕਰੋੜ? ਇੱਕ ਪਾਕਿਸਤਾਨ ਦੇ ਬਾਰਡਰ ਤੋਂ ਆਉਂਦੀ ਆ, ਦੋ ਜੰਮੂ ਕਸ਼ਮੀਰ ਤੋਂ ਆਉਂਦੀਆਂ, ਦੋ ਲੇਹ ਲਦਾਖ ਤੋਂ। ਪੰਜਾਂ ਦੇ ਵਿੱਚੋਂ ਚਾਰ ਸਿੱਖਾਂ ਦੀਆਂ ਲਾਸ਼ਾਂ ਹੁੰਦੀਆਂ। ਸਾਨੂੰ ਵੱਖਵਾਦੀ ਨਾ ਕਿਹਾ ਕਰੋ, ਅਸੀਂ ਹਸਪਤਾਲ ਬਣਾਉਣ ਵਾਲੀ ਕੌਮ ਹੈ। ਆ ਬਣਾਤਾ ਨਾ ਗੁਰੂ ਦੇ ਪਿੰਡ, ਸੰਗਤ ਨੇ ਬਣਾਤਾ। ਮੈਂ ਕੁਲਵੰਤ ਸਿੰਘ ਨੇ ਨਹੀਂ ਬਣਾਇਆ, ਸੰਗਤ ਨੇ, ਹਿੰਦੂ ਸਿੱਖ ਨੇ ਰਲ ਕੇ। ਮੈਂ ਜਦੋਂ ਦਾਨ ਮੰਗਦਾ ਸੀ, ਮੈਂ ਕਿਹਾ ਮਾਤਾ ਨੈਣਾ ਦੇਵੀ ਵੀ ਨਾਲ ਹੀ ਹੈ, 6 ਕਿਲੋਮੀਟਰ ਤੇ ਅਨੰਦਪੁਰ ਸਾਹਿਬ ਹੈ। ਪਾਓ ਸਾਰੇ ਰਲ ਕੇ ਯਾਰ। ਇਹ ਤੁਹਾਡੇ ਹੀ ਵੰਡੀਆਂ ਪਾਈਆਂ, ਸਾਡੀਆਂ NRI ਦੀਆਂ ਕੋਈ ਵੰਡੀਆਂ ਨਹੀਂ। ਸਾਨੂੰ ਤਾਂ ਫਿਕਰ ਹੁੰਦਾ ਆਪਦਾ ਮੁੰਡਾ ਯਾਰ ਅੰਬਾਲੇ ਹੀ ਵਿਆਹਿਆ ਜਾਵੇ ਲਾਲਿਆਂ ਦੀ ਕੁੜੀ ਨਾਲ, ਦਿੱਲੀ ਜਾਂਦੇ ਚਾਹ ਪੀ ਕੇ ਜਾਇਆ ਕਰਾਂਗੇ। ਸਾਡੀ ਸੋਚ ਇਹ ਹੈ, ਤੁਹਾਡੇ ਵਾਲੀ ਨਹੀਂ ਗੀ। ਨੋ, ਅਸੀਂ ਇੰਡੀਅਨ ਹੈ। ਤੁਸੀਂ ਐਡਰੈਸ ਗਲਤ ਕਰ ਲਿਆ ਆਪਦਾ। ਅਗਰ ਅੰਗਰੇਜ਼ ਮੈਨੂੰ ਪੁੱਛੇ ਕੁਲਵੰਤ ਸਿੰਘ ਕਿੱਥੋਂ ਆਇਆ, ਮੈਂ ਕਹੂੰਗਾ ਮੈਂ ਇੰਡੀਆ ਤੋਂ ਆਇਆ। ਉਹਦੀ ਇੱਕ ਬਾਰਡਰ ਸਟੇਟ ਹੈ ਪੰਜਾਬ, ਉਹਦਾ ਡਿਸਟ੍ਰਿਕਟ ਮੋਗਾ ਫਰੀਦਕੋਟ ਹੈ ਤੇ ਉਹਦੇ ਛੋਟਾ ਜਿਹਾ ਪਿੰਡ ਹੈ ਮੇਰਾ। This is my address complete. ਤੁਸੀਂ ਤਾਂ ਐਡਰੈਸ ਹੀ ਅਧੂਰਾ ਕਰ ਲਿਆ ਆਪਦਾ।
ਕਿਵੇਂ ਜੀ?
ਉਹ ਇੱਕ ਅਮਰੀਕਾ 'ਚ ਬੈਠਾ ਰੌਲਾ ਪਾਈ ਜਾਂਦਾ, ਖਾਲਿਸਤਾਨ ਜਿੰਦਾਬਾਦ, ਜੇ ਉਹ ਪੁੱਠੇ ਸਿੱਧੇ ਕੰਮ ਕਰਦਾ। ਐਡਰੈਸ ਸਾਡਾ ਆ ਕਰੋ, I am Indian. Is right?
ਇੱਥੋਂ ਸਟਾਰਟ ਹੋਵੇ।
ਕਰਤਾਰ ਸਿੰਘ ਸਰਾਭੇ ਨੇ ਕਿਉਂ 18 ਸਾਲ ਦੀ ਉਮਰ 'ਚ ਕਿਉਂ ਮੈਨੂੰ ਅਵਾਰਡ ਦਿੱਤਾ ਇਸ ਇਨਸਾਨ ਦਾ? ਭਗਵੰਤ ਸਿੰਘ ਮਾਨ ਨੇ ਫੜਾਈ ਪਲੇਟ ਮੈਨੂੰ। ਆਜ਼ਾਦੀ ਲਈ ਸੀਗੀ। ਤੇ ਮੈਂ ਬੈਠਾ ਸਟੇਜ ਤੇ ਸੋਚਾਂ ਤੇ ਕਰਤਾਰ ਸਿੰਘ ਸਰਾਭਾ ਪਾਸੇ ਲੈਂਦਾ ਸੀਗਾ, ਸੋਚਦਾ ਸੀ ਵੀ ਇਹਨਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਜਿਹੜੇ ਆਪਸ ਵਿੱਚ ਲੜਨ ਲੱਗੇ ਜਾਤਾਂ ਦੇ ਨਾਂ ਤੇ।
ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ।
ਨੋ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਉਹ ਗੁਰੂ ਸਾਹਿਬ ਨੂੰ ਪਤਾ ਸੀ ਨਾ ਵੀ ਇਹ ਖਰਾਬੇ ਕਰਨਗੇ। ਬਾਬੇ ਨਾਨਕ ਨੂੰ ਪਤਾ ਸੀ, ਉਹਨੇ ਲਿਖ ਕੇ ਆਦੀ ਪਵਨ ਗੁਰੂ ਪਾਣੀ ਪਿਤਾ ਮਾਤਾ ਅੱਜ ਸਾਫ਼ ਪਾਣੀ ਅਨੰਦਪੁਰ ਸਾਹਿਬ 'ਚ।
ਮਾਤਾ ਧਰਤ ਮਹਤ।
ਹੈ ਨਾ, ਗੁਰੂ ਸਾਹਿਬ ਨੇ ਉਦੋਂ ਗਾਂਹ ਰੋਪੜ ਤੋਂ ਗਾਂਹ ਕਿਹਨੇ ਖਰਾਬ ਕੀਤਾ? ਆਪਾਂ ਦੋਨਾਂ ਨੇ। ਆਪਾਂ ਆਪਣੇ ਵੱਲ ਉਂਗਲ ਕਰਨ ਲੱਗੇ ਨਾ, ਇਹਨਾਂ ਵੱਲ ਨਾ ਕਰੀਏ, ਚਿੱਟੇ ਝੱਗੀ ਪਜਾਮੇ ਲੀਡਰਾਂ ਵੱਲ।
ਨਹੀਂ, ਠੀਕ ਸੋਚ ਹੈ ਤੁਹਾਡੀ।
ਆਪਾਂ ਹੀ ਕਰਨ ਲੱਗੇ ਹੈਂ। ਉਹ ਕਿਹਨੇ ਪਾਣੀ ਪਵਿੱਤਰ ਖਰਾਬ ਕੀਤਾ? ਆਪਾਂ ਕੀਤਾ। ਗੁਰੂ ਸਾਹਿਬ ਨੇ ਤਾਂ ਉੱਪਰੋਂ ਪਹਾੜਾਂ ਤੋਂ ਨੀਲਾ ਪਾਣੀ ਆਉਂਦਾ ਹੈ।
ਗੋਬਿੰਦ ਸਾਗਰ ਤੋਂ ਆਉਂਦਾ ਹੈ, ਬਿਲਕੁਲ ਨੀਲਾ।
ਆਉਂਦਾ ਨਾ, ਪੀ ਲਓ ਪਾਣੀ, ਮੈਂ ਪੀਤਾ, ਮੈਨੂੰ ਕੋਈ ਡਾਇਰੀਆ ਨਹੀਂ ਹੋਇਆ। ਅਸੀਂ ਖੁਦ ਸ਼ਬਦ ਪੜ੍ਹ ਪੜ੍ਹ ਮੇਰੇ ਸਿਰ ਵਾਂਗੂ ਘਸਾਤਾ। ਉੱਤੇ ਪਹਿਰਾ ਵੀ ਦੇ ਲਓ ਵੀ ਕਿਹਾ ਕੀ ਹੈ ਗੁਰੂ ਨੇ। ਉਹ 'ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਪਵਿੱਤਰ ਬਾਣੀ ਪੜ੍ਹੋ, ਫਿਰ ਆਪਦੇ ਜੀਵਨ ਤੇ ਲਾਓ, ਕੀ ਮੈਂ ਉਹ ਕਰਦਾ? ਮੈਂ ਅੱਜ ਤੁਹਾਨੂੰ ਜਿਹੜੀਆਂ ਸਟੇਟਮੈਂਟਾਂ ਦੇ ਰਿਹਾ, ਮੈਨੂੰ ਮਹੀਨੇ ਨੂੰ ਸਾਲ ਨੂੰ ਫਿਰ ਪੁੱਛ ਲਿਓ ਵੀ ਕੁਲਵੰਤ ਸਿੰਘ ਤੂੰ ਜਿੱਦਾਂ ਹਸਪਤਾਲ ਖੋਲ੍ਹ ਕੇ ਗਿਆ ਸੀ, ਆਹ ਕਿਹਾ ਸੀਗਾ ਵੀ ਇੱਕ ਹਿੰਦੂ ਸਿੱਖ ਏਕਤਾ ਦਾ, ਸਭ ਧਰਮਾਂ ਦਾ ਸਾਂਝਾ, ਸਭ ਪਾਰਟੀਆਂ ਵਾਲੇ ਜੀ ਆਇਆਂ ਨੂੰ,
ਸਾਰਿਆਂ ਦਾ ਜੀ ਆਇਆਂ ਨੂੰ,
ਸਭ ਜੀ ਆਇਆਂ ਕਰਾਂਗੇ, ਸਭ ਨੂੰ ਜੀ ਆਇਆਂ ਕਰਾਂਗੇ ਅਸੀਂ। ਅਸੀਂ ਐਨਕਾਂ ਛੱਡਾਂਗੇ ਨਹੀਂ, ਅਸੀਂ ਆਲਰੇਡੀ ਵੰਡੀ ਜਾਂਦੇ ਦੱਬ ਕੇ। ਹਰ ਡੇਲੀ ਐਨਕ ਅੱਖਾਂ ਚੈੱਕਅਪ ਹੋਣਗੇ, ਹਰ ਮਹੀਨੇ ਦੇ ਐਂਡ ਤੇ ਆਪਰੇਸ਼ਨ ਹੋਇਆ ਕਰਨਗੇ। ਮੈਂ ਉਹਦਾ ਧਰਮ ਪੁੱਛੂੰਗਾ ਵੀ ਤੂੰ ਰਾਮ ਕੁਮਾਰ ਹੈ ਕਿ ਕੁਲਵੰਤ ਸਿੰਘ ਹੈ ਕਿ ਬਲਵੰਤ ਸਿੰਘ ਹੈ? ਅਸੀਂ ਤਾਂ ਇੱਕ ਮਾਨਸ ਕੀ ਜਾਤ ਦੇਖਣੀ ਹੈ ਯਾਰ, ਇਹਨੂੰ ਲੋੜ ਹੈ, ਐਨਕ ਦੀ ਲੋੜ ਹੈ, ਠੀਕ ਹੈ। ਜੇ ਪੈਸੇ ਨਾ ਹੋਣਗੇ ਐਨਕ ਫ੍ਰੀ ਲੈ ਜਿਓ, ਜੇ ਪੈਸੇ ਨਾ ਹੋਏ ਐਨਕ ਫ੍ਰੀ ਲੈ ਕੋਈ ਗੱਲ, ਕੋਈ ਚਿੰਤਾ ਨਾ ਕਰੋ।
ਐਨਕ ਫ੍ਰੀ ਲੈ ਜਾ,
ਅਸੀਂ ਦਵਾਈ ਦੇ ਲੰਗਰ ਲਾਉਣੇ ਆ ਤੇ ਲੰਗਰ ਦਾ ਮਤਲਬ ਹੁੰਦਾ ਫ੍ਰੀ,
ਆਪੇ ਪ੍ਰਭੂ ਵਾਹਿਗੁਰੂ ਨੇ ਚਲਾਈ ਜਾਣਾ ਕੰਮ ਜੀ।
ਪਰ ਸਾਡੇ ਲੰਗਰ 'ਚ ਨਾ ਕੋਈ ਇਹ ਤਾਂ ਆਟਾ ਖੰਡ ਗੁੜ ਆ ਜਾਂਦੇ, ਸਾਡੇ ਲੰਗਰ 'ਚ ਫਿਰ ਦਾਨ ਦੀ ਦਿਸ਼ਾ ਵੀ ਬਦਲੋ। ਜਦੋਂ ਗੁਰੂ ਦਾ ਲੰਗਰ ਲੱਗਦਾ, ਕੋਈ ਦੁੱਧ ਲੈ ਕੇ ਆ ਗਿਆ, ਕੋਈ ਗੁੜ ਲੈ ਆਇਆ, ਕੋਈ ਆਟਾ ਲੈ ਆਇਆ, ਖੰਡ ਲੈ ਆਇਆ, ਫਿਰ ਲੰਗਰ ਤਿਆਰ ਹੁੰਦਾ ਗੁਰੂ ਦਾ ਪਵਿੱਤਰ। ਦਵਾਈ ਦੇ ਲੰਗਰ ਲਾਉਣੇ ਬਹੁਤ ਹਾਰਡ ਹੈ, ਕੋਈ ਤੁਹਾਡਾ ਤਾਂ ਹੱਥ ਇੱਧਰ ਨੂੰ ਜਾਂਦਾ ਹੀ ਨਹੀਂਗਾ ਕਿ ਪੁੱਛ ਲਈਏ ਦਵਾਈ ਲਿਆ ਦਈਏ ਲੱਖ ਰੁਪਏ ਦੀ, ਦਿਓ ਜੀ ਲਿਸਟ, 5 ਬੈੱਡ ਲੈ ਦਿੰਦੇ ਆ, 2 ਪੱਖੇ ਲਵਾ ਦਿੰਦੇ ਆ। ਤੁਹਾਡੇ ਵਰਗੇ ਇੱਕ ਪੱਖਾ ਲਵਾਇਆ ਬੰਦੇ ਨੇ, ਉਹਦੀ ਮਾਂ ਮਰ ਗਈ ਸੀ, ਪੱਖੇ ਦੇ ਫਰਾਂ ਦੇ ਤਿੰਨਾਂ ਦਾ ਨਾਂ ਲਿਖਿਆ ਬਈ ਚੋਪੜਾ ਸਾਹਿਬ ਦੇ ਮਾਂ ਦੀ ਜਾਤ ਸੇ ਪੱਖਾ ਦਾਜ ਦਿੱਤਾ। ਉੱਥੋਂ ਕੁਲਵੰਤ ਸਿੰਘ ਦਾ ਲਵਾਇਆ ਵਾ ਪੱਖਾ 1100 ਰੁਪਏ ਦਾ, ਤਿੰਨਾਂ ਫਰਾਂ ਤੇ ਨਾਂ ਲਿਖਿਆ।
ਨਾਮ ਦਿੰਦੇ
ਗੁਰੂ ਦੇ ਘਰ 'ਚ ਤਾਂ ਨਾ ਪੱਖਾ ਦੇ ਕੇ ਵੀ 1100 ਦਾ ਅਸੀਂ ਤਿੰਨਾਂ ਫਰਾਂ ਦੇ ਨਾਂ ਲਿਖਿਆ ਹੁੰਦਾ। ਦੋਸਤੋ, ਜਿਸ ਤਰ੍ਹਾਂ ਲੰਗਰ, ਗੁਰੂ ਦੇ ਲੰਗਰ ਪਾਣੀ 'ਚ ਅਸੀਂ ਯੋਗਦਾਨ ਪਾਉਂਦੇ ਹਾਂ, ਹਸਪਤਾਲਾਂ 'ਚ ਵੀ ਪਾਇਆ ਕਰੋ। ਐਡਾ ਵੱਡਾ ਪ੍ਰੋਜੈਕਟ ਖੜਾ, ਕੋਈ ਲੋਕ ਪੁੱਛਦੇ ਆ, ਦੁਨੀਆ ਪੁੱਛਦੀ ਹੈ, ਬਹੁਤ NRI word ਆ ਰਿਹਾ 22 ਤਰੀਕ ਨੂੰ।
ਇਹ ਜਿਹੜਾ ਹਸਪੀਟਲ ਹੈ, ਸਟੇਟ ਆਫ the art ਹੈ। ਤੁਹਾਡਾ ਆਫਿਸ ਹੈ ਜਿਹੜਾ, ਇਹ ਜਿਸ ਥਾਂ ਤੇ ਅਸੀਂ ਬੈਠ ਕੇ ਇੰਟਰਵਿਊ ਕਰ ਰਹੇ ਹਾਂ, ਇਹ ਵੀ ਬਹੁਤ ਵਧੀਆ ਹੈ। ਇਹਦੇ 'ਚ ਦਾਨੀ ਸੱਜਣਾ ਦਾ ਕਿਹਨਾਂ ਕਿਹਨਾਂ ਦਾ ਸਹਿਯੋਗ ਹੈਗਾ?
ਮੈਨੂੰ ਪਤਾ ਹੀ ਕੋਈ ਨਹੀਂ ਆ। ਮੈਨੂੰ ਤਾਂ ਇਹ ਨਹੀਂ ਪਤਾ ਕਿਹਨੇ ਡੋਨੇਟ ਕੀਤਾ।
ਇਹ ਆਫਿਸ
ਉਹਨਾਂ ਦਾ ਸਟਾਫ ਕੁੰਜੀ ਦੇ ਗਿਆ ਸਾਨੂੰ ਅੱਜ ਵੀ। ਕੁਲਵੰਤ ਸਿੰਘ ਨੇ ਅੱਜ ਅਨੰਦਪੁਰ ਸਾਹਿਬ ਆਉਣਾ।
ਅੱਛਾ, ਜਿਨ੍ਹਾਂ ਨੇ ਡੋਨੇਟ ਕੀਤਾ ਚਾਬੀ ਦੇ ਗਿਆ ਉਹ।
ਉਹਨਾਂ ਦਾ ਸਟਾਫ ਸੀ ਕੋਈ। ਗੱਲ ਖਤਮ।
And you don't know who that person is?
I don't know Much paid or not, ਵੀ ਕਿਵੇਂ ਪੇਡ ਕੀਤਾ ਉਹਨਾਂ ਨੇ। ਤੇ ਮੈਨੂੰ ਕਲਰ ਵੀ ਦੇ ਗਏ। ਜਿਹੜੀ ਸਾਡੀ ਪਾਰਲੀਮੈਂਟ ਹੈ ਇੰਗਲੈਂਡ ਦੀ, ਉਹਦੀਆਂ ਜਿਹੜੀ ਜਿੱਥੇ ਮੈਂਬਰ ਪਾਰਲੀਮੈਂਟ ਬਹਿੰਦੇ, ਉਹ ਕੁਰਸੀਆਂ ਦਾ ਰੰਗ ਹੈ ਲਾਲ ਜਿਹਾ। ਇਹ ਹਾਊਸ ਆਫ ਲਾਰਡ ਦਾ, ਜਿਹਨੂੰ ਰਾਜ ਸਭਾ ਕਹਿੰਦੇ ਆ, ਇਹ ਉਹਦਾ ਰੰਗ ਹੈ।
ਅਪਰ ਹਾਊਸ ਦਾ।
ਅਪਰ ਹਾਊਸ ਦਾ ਰੰਗ ਵੀ ਬੜਾ ਇੰਗਲੈਂਡ ਸੋਹਣਾ, ਇੰਗਲੈਂਡ ਦਾ ਬਿਲਕੁਲ।
ਇੰਗਲੈਂਡ 'ਚ ਰਹਿੰਦੇ ਆ, ਉਹਨਾਂ ਨੂੰ ਪਤਾ ਸੀਗਾ ਵੀ ਧਾਲੀਵਾਲ ਸਾਹਿਬ ਨੇ ਇੱਥੇ ਆਉਣਾ ਹੈ। ਅੱਛਾ, how many time you will be visiting over here in, ਕਿਉਂਕਿ ਤੁਹਾਡੀ ਸੁਪਰਵਿਜ਼ਨ 'ਚ ਹੀ ਚੱਲਣਾ ਹੈ ਸਾਰਾ ਕੁਝ ਇਹ, ਤੁਹਾਡੀਆਂ ਵਿਜ਼ਿਟਸ ਕਿੰਨੀਆਂ ਕੁ ਰਹਿਣਗੀਆਂ ਇੱਥੇ ਜੀ?
ਜੀ, ਮੈਂ ਇਹ 8 ਮਹੀਨੇ 'ਚ ਤਿਆਰ ਹੋਇਆ। ਸਾਡੇ ਕਿਸੇ ਸਟਾਫ ਨੂੰ ਪੁੱਛ ਲਓ ਵੀ ਮੈਂ ਡੇਲੀ ਹਸਪਤਾਲ ਲਈ ਕਿੰਨੀਆਂ ਕਾਲਾਂ ਕਰਦਾ ਸੀ ਤੇ ਹਰ ਮਹੀਨੇ ਆਇਆ ਕਿ ਨਹੀਂ। ਇਹਨੂੰ ਮੋਨੀਟਰ ਕੀਤਾ ਤੇ ਇੱਥੇ ਦਿੱਲੀ ਦੇ ਲੀਡਰ ਸੱਦੂਗਾ ਤੇ ਫਿਰ ਉਹਨਾਂ ਨੂੰ ਚੋਊਂਗਾ। ਆਹ ਮੇਰੇ ਹੱਥ ਦੇਖੋ, ਜੋ ਮੱਝ ਨੂੰ ਚੋਨੇ ਆ।
ਆ ਪਾਇਓ ਕੈਮਰਾ ਜਰਾ ਜੀ।
ਵੀ ਮੱਝ ਨੂੰ ਚੋਨੇ, ਉਹਨਾਂ ਨੂੰ ਚੋਊਂਗਾ ਵੀ ਪੰਜਾਬ ਮਰ ਰਿਹਾ, ਕੈਂਸਰ ਦੀ ਕੈਪੀਟਲ ਨਾਲ ਜਾਣਿਆ ਜਾਂਦਾ ਸੀ। ਅੱਜ ਕੱਲ ਆਹ ਡਾਇਬੀਟੀਜ਼ ਦੀ ਨਾਲ ਸਾਡੀ ਬਾਂਹ ਵੀ ਫੜ ਲਓ।
ਦਿੱਲੀ ਦੇ ਲੀਡਰਾਂ ਨੂੰ ਚੋਣਾ ਤੁਸੀਂ?
ਚੋਣਾ। ਬਿਲਕੁਲ ਚੋਊਂਗਾ।
ਇਹ ਵੀਡੀਓ ਸੁਣਨਗੇ ਉਹ?
ਸੁਣ ਲੈਣ।
ਦੇਖਣਗੇ, ਗੱਲਾਂ ਤੁਹਾਡੀਆਂ ਸੁਣਨਗੇ।
ਸਾਡਾ ਹੱਕ ਹੈ ਪੰਜਾਬ ਦਾ। ਅਸੀਂ ਟੈਕਸ ਪੇਅਰ ਹਾਂ। ਅਸੀਂ ਕਿਹੜਾ GST ਪੇ ਵੀ ਜਿਹੜੀ ਵੈਟ VAT, ਅਸੀਂ VAT ਕਹਿੰਦੇ ਨੇ, ਅਸੀਂ ਪੇ ਨਹੀਂ ਕਰਦੇ? ਸਾਡਾ ਪੰਜਾਬ ਦਾ ਹੱਕ ਨਹੀਂਗਾ? ਠੀਕ ਹੈ, ਅਸੀਂ ਮੰਗਾਂਗੇ ਉਹਨਾਂ ਤੋਂ, ਭੀਖ ਨਹੀਂ ਮੰਗੂਗਾ, ਸਾਡਾ ਹੱਕ ਮੰਗੂਗਾ।
ਇਸ ਹਸਪੀਟਲ ਨੂੰ ਐਕਸਟੈਂਡ ਕਰਨ ਦਾ ਵੀ ਪ੍ਰੋਗਰਾਮ ਹੈਗਾ?
ਹਾਂ ਜੀ, ਮੇਰੀ ਪਲਾਨ ਤਾਂ ਹੈ ਕਿ ਮੈਂ ਇੱਥੇ MRI ਵੀ ਲਾ ਦਿਆਂ ਤੇ CT scan ਵੀ। ਉਹ ਜਗ੍ਹਾ ਅਸੀਂ ਰੱਖੀ ਬੈਠੇ ਹਾਂ ਮਗਰਲੇ ਪਾਸੇ।
ਕੀ ਕੁਛ ਹੈਗੀ ਹੁਣ? ਸਾਰੀਆਂ ਮਸ਼ੀਨਾਂ ਕਿੰਨੇ ਕਿੰਨੇ ਦੀਆਂ ਆਈਆਂ, ਕੀ ਕੁਛ ਹੈ ਤੁਹਾਡੇ ਕੋਲ?
ਜੀ, ਕੋਈ ਇੱਥੇ ਮੈਮੋਗ੍ਰਾਫੀ ਆ ਚੁੱਕੀ ਹੈ, ਡਿਲੀਵਰ ਤੁਹਾਨੂੰ ਮੈਂ ਦਿਖਾਈ ਥੱਲੇ। ਐਕਸ-ਰੇ ਮਸ਼ੀਨ ਆ ਚੁੱਕੀ ਹੈ, ਠੀਕ ਹੈ, ਆਈਜ਼ ਦੀਆਂ ਸਾਰੀਆਂ ਆ ਗਈਆਂ, ਫਿਜ਼ੀਓਥੈਰੇਪੀ ਦੀਆਂ ਸਾਰੀਆਂ ਆ ਗਈਆਂ। ਜਿਵੇਂ ਜਿਵੇਂ ਸਾਨੂੰ ਡਾਕਟਰ ਕਹੀ ਜਾਂਦੇ ਆ। ਸਾਡੇ ਕੋਲ BMD ਆ ਗਈ, bone density, mineral density checkup ਕਰਨ ਦੇ ਲਈ, ਐਂਡ ਜਿਹੜੀ ਵੀ ਲੇਟੈਸਟ ਮਸ਼ੀਨ ਹੋਊਗੀ, ਅਸੀਂ ਲਈ ਤੁਰੇ ਆਉਣੀ ਆ ਇੱਥੇ।
ਤੇ ਟੋਟਲ ਖਰਚਾ ਹਸਪੀਟਲ ਦਾ ਕਿੱਥੇ ਤੱਕ ਪਹੁੰਚ ਗਿਆ? ਕੁਝ ਚੀਜ਼ਾਂ ਤਾਂ ਚਲੋ ਡੋਨੇਟ ਹੋ ਗਈਆਂ, ਪਤਾ ਨਹੀਂ ਲੱਗੀਆਂ ਤੁਹਾਨੂੰ, ਕੁਝ ਤਾਂ ਔਨ ਰਿਕਾਰਡ ਵਿੱਚ ਆਈਆਂ ਹੋਣਗੀਆਂ ਜੀ।
ਅਬ ਜੀ, ਜੇ ਅਸੀਂ ਟੋਟਲ ਅੱਜ ਪਰ ਸਾਰੀ ਐਸਟੀਮੇਟ ਕਰੀਏ ਵੀ ਲੈਂਡ ਦੀ ਵੈਲਿਊ ਕਿੰਨੀ, ਤਾਂ ਬਾਬਾ ਜੀ ਨੇ ਡੋਨੇਟ ਕਰ ਦਿੱਤੀ ਨਾ। ਠੀਕ ਹੈ, ਬਾਬਾ ਜੋਗਿੰਦਰ ਸਿੰਘ ਜੀ ਡੁਮੇਲੀ ਵਾਲੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕ ਬਲਾਈਂਡ ਸਾਧੂ ਸੰਤ ਨੇ ਇੱਕ ਕੋਟ ਪੈਂਟ ਵਾਲੇ ਤੇ ਭਰੋਸਾ ਕਰ ਲਿਆ।
NRI ਤੇ।
ਹਾਂ, ਜਿਹੜੇ ਰੇਤਾ ਵੀ ਖਾ ਜਾਂਦੇ ਆ, ਬਜਰੀ ਵੀ ਖਾ ਜਾਂਦੇ ਆ, ਹੈਂ? ਖਾ ਜਾਂਦੇ ਆ ਨਾ। ਇਹ ਕੁਦਰਤੀ ਸਰੋਤ ਹੁੰਦੇ ਆ ਜਿਹਦੇ ਨਾਲ ਮੁਲਕ ਚੱਲਣਾ ਹੁੰਦਾ। ਰੇਤਾ, ਬਜਰੀ, ਸਟੋਨ ਕ੍ਰੈਸ਼ਰ ਕੁਦਰਤੀ ਸਰੋਤ ਆ ਜਿਹਦੇ ਨਾਲ ਹਸਪਤਾਲ ਠੀਕ ਹੋਣੇ ਆ ਤੇ ਸਕੂਲ। ਉਹ ਤਾਂ ਖਾ ਗਏ ਤੁਸੀਂ ਤੇ ਪੰਜਾਬ ਸਰਕਾਰ ਕਰਜ਼ਾ ਚੜ੍ਹਨਾ ਹੀ ਚੜ੍ਹਨਾ। ਪੁੱਛਿਆ ਕਰੋ ਤੁਸੀਂ ਪ੍ਰੈਸ ਵਾਲੇ ਇਹਨਾਂ ਨੂੰ ਸਵਾਲ। ਇਹ ਚਿੱਟੇ ਝੱਗੇ ਪਜਾਮੇ ਵਾਲਿਆਂ ਨੂੰ। ਆ ਜਿਹੜਾ ਚਿੱਟੇ ਝੱਗੇ ਪਜਾਮਾ ਤੁਹਾਡੇ ਪਾਇਆ ਨਾ, ਤੇ ਜਦੋਂ ਤੂੰ ਗਿਆ ਦੁਨੀਆ ਛੱਡ ਕੇ, ਜਦੋਂ ਤੈਨੂੰ ਧਰਿਆ ਚਿਖਾ ਤੇ, ਜਦੋਂ ਅੱਗ ਲਾਈ ਤੇਰੇ ਬੇਟੇ ਨੇ, ਜਿਹਦੇ ਲਈ ਤੂੰ ਪਾਪਾਂ ਦੀ ਕਮਾਈ ਛੱਡ ਕੇ ਗਿਆ, ਪਹਿਲਾਂ ਅੱਗ ਤੇਰੇ ਕੱਪੜਿਆਂ ਨੂੰ ਲੱਗਣੀ ਹੈ। ਨਾਲੇ ਅੱਗ ਨੇ ਕੁਐਸਚਨ ਕਰਨਾ ਹੈ, ਕੁਲਵੰਤ ਸਿੰਘ, ਤੇਰੀ ਮਾਂ ਨੇ ਨੰਗਾ ਜੰਮਿਆ ਸੀ, ਆ ਕਿਉਂ ਲੈ ਚੱਲਿਆ ਜਿਹੜਾ ਚਿੱਟਾ ਝੱਗਾ ਪਜਾਮਾ, ਖੱਫਣ ਵੀ ਨਹੀਂ ਨਾਲ ਜਾਣਾ। ਕੀ ਗੱਲਾਂ ਕੀ ਕਰਨ ਲੱਗੇ ਤੇ ਦਵਾਈਆਂ ਖਾ ਕੇ ਸਾਡੀਆਂ, ਅਸੀਂ ਦਵਾਈ ਦੇ ਲੰਗਰ ਲਾ ਰਹੇ ਹਾਂ।
You are talking about irrespective of any parties.
Any party. ਖਾ ਕੇ ਚਿੱਟੇ ਝੱਗੇ ਪਜਾਮੇ ਵਾਲੇ, ਚਿੱਟੇ ਝੱਗੇ ਪਜਾਮੇ ਵਾਲੇ ਠੋਕ ਕੇ ਲੀਡਰ ਹੀ ਪਾਉਂਦੇ ਆ।
ਜੋ ਵੀ ਹੈ।
ਮੈਂ ਤਾਂ ਪਾਉਣਾ ਹੀ ਹਟ ਗਿਆ, ਦਰਬਾਰ ਸਾਹਿਬ ਹੀ ਪਾਉਣਾ ਡਰਦਾ, ਮੈਨੂੰ ਸ਼ਰਮ ਆਉਂਦੀ ਹੈ ਚਿੱਟਾ ਝੱਗਾ ਪਜਾਮਾ, ਦਾਗੀ ਕਰਤੇ। ਖਾ ਗਏ ਲੁੱਟ ਕੇ। ਬੋਲੋ, ਸੱਚ ਬੋਲੋ।
ਨਹੀਂ, ਠੀਕ ਹੈ।
ਇਹ ਕੁਦਰਤੀ ਸਰੋਤ ਹੈ ਰੇਤਾ ਬਜਰੀ, ਇਹਦੇ ਨਾਲ ਸਾਡੀ ਮੁਲਕ, ਸਾਡੀ ਸਟੇਟ ਚੱਲਣੀ ਹੈ। ਅੱਜ ਜਿਹੜਾ ਬੱਚਾ ਜੰਮਿਆ, ਅੱਜ ਤੁਹਾਡਾ ਪੋਤਾ ਪੋਤੀ, ਉਹਦੇ ਜੰਮਦੇ ਦੇ ਸਿਰ 12 ਲੱਖ ਕਰਜ਼ਾ। ਉਹਨੇ ਕੀ ਪਾਪ ਕਰ ਲਿਆ ਬਈ? ਉਹ ਬੱਚੇ ਨੇ ਤਾਂ ਕੁਛ ਕੀਤਾ ਹੀ ਨਹੀਂ, ਅੱਜ ਜਨਮ ਹੋਇਆ, ਉਹਦੇ ਜੰਮਦੇ ਸਿਰ 12 ਲੱਖ ਕਰਜ਼ਾ। ਜਦੋਂ ਮੈਟ੍ਰਿਕ ਕੀਤੀ, ਉਹ ਕਹਿੰਦਾ ਭੱਜੋ ਇੱਥੋਂ, ਮੇਰੇ ਸਿਰ ਤਾਂ 12 ਲੱਖ ਕਰਜ਼ਾ ਪਹਿਲਾਂ ਹੀ ਹੈ।
ਬਾਹਰ ਜਾ।
ਉਹ ਭੱਜ ਗਿਆ ਬਾਹਰ ਨੂੰ। ਕੀ ਕਰੇ? That's the root cause. ਅੱਜ ਸਾਡੇ ਇੰਨਾ ਸਾਡੇ ਕਰਜ਼ਾ ਸਿਰ ਚੜ੍ਹ ਗਿਆ, ਕਿਵੇਂ ਲਾਵਾਂਗੇ? ਕੁਲਵੰਤ ਸਿੰਘ ਕੋਲੇ ਕੋਈ ਗਨਮੈਨ ਨਹੀਂ, ਇੱਕ ਡਰਾਈਵਰ ਹੈ, ਇੱਕ ਕੁੜੀ ਡਾਕਟਰ ਹੈ, ਉਹ ਫੋਨ ਫਾਨ ਸੁਣੀ ਜਾਂਦੀ ਹੈ ਥੱਲੇ। ਤਿੰਨ ਬੰਦੇ ਗੱਡੀ 'ਚ ਹੁੰਦੇ ਹਾਂ ਅਸੀਂ। ਮੈਨੂੰ ਤਾਂ ਕਿਸੇ ਨੇ ਮਾਰਿਆ ਨਹੀਂ ਬਈ। ਤੁਹਾਨੂੰ ਬੜਾ ਖਤਰਾ ਹੈ। ਪਹਿਲਾਂ ਤਾਂ ਤੂੰ ਨਾਰਮਲ ਬੰਦਾ ਸੀ, ਜਿੱਦਾਂ ਤੂੰ ਐਮਐਲਏ ਬਣ ਗਿਆ, ਤੇਰੇ ਨਾਲ 20 ਗਨਮੈਨ ਹੈ।
ਜਾਂ ਐਮਪੀ ਬਣ ਗਿਆ।
ਉਹੀ ਚੋਪੜਾ, ਮੈਂ ਉਹੀ ਕੁਲਵੰਤ ਸਿੰਘ ਹਾਂ। 42 ਕੰਟਰੀਜ਼ ਟੀਮ ਹੈ ਸਾਡੀਆਂ, 42 ਕੰਟਰੀ ਦੇ ਵਿੱਚ। ਤੇ ਇਕੱਲਾ ਜਹਾਜ਼ ਤੋਂ ਉਤਰਿਆ, ਲੁਧਿਆਣੇ ਆਉਣਾ ਸੀ, ਜੋ ਭਗਵੰਤ ਮਾਨ ਜੀ ਨੇ ਬੁਲਾਇਆ, ਲੁਧਿਆਣੇ ਨੂੰ ਕੋਈ ਫਲਾਈਟ ਨਾ ਆਵੇ। ਮੈਂ ਪੁੱਛਿਆ ਕਿਵੇਂ? ਮੈਂ ਕਿਹਾ ਯਾਰ ਜੇ ਲੁਧਿਆਣੇ ਤੋਂ ਡਰਾਈਵਰ ਮੰਗਾਇਆ, ਉਹ ਪਹਿਲਾਂ ਲੁਧਿਆਣੇ ਤੋਂ ਦਿੱਲੀ ਆਊਗਾ, ਫਿਰ ਲੈ ਕੇ ਮੈਨੂੰ ਵਾਪਸ ਆਊਗਾ, ਡਰਾਈਵਰ ਸੁੱਤਾ ਨਹੀਂ ਹੋਣਾ, ਕਦੇ ਐਕਸੀਡੈਂਟ ਹੀ ਨਾ ਕਰ ਦੇ। ਮੈਂ ਇੰਡੋ ਕੈਨੇਡੀਅਨ ਚੜ੍ਹ ਗਿਆ।
ਬੱਸ 'ਚ।
ਇੰਡੋ ਕੈਨੇਡੀਅਨ ਬੱਸ ਤੇ ਆਇਆ ਐਂਡ ਪ੍ਰਾਊਡ, ਲੋਕਾਂ ਨਾਲ ਸੰਗਤ ਨਾਲ ਗੱਲਾਂ ਕਰਦਾ, ਢਾਬੇ ਤੋਂ ਰੋਟੀ ਖਾਧੀ, ਚਾਹ ਪੀਤੀ। ਉਹ ਕੁਲਵੰਤ ਸਿੰਘ, ਆਨੰਦ ਆਇਆ, ਖੁਸ਼ੀ ਹੋਈ। ਤੁਹਾਨੂੰ ਮੁਸ਼ਕ ਆਉਣ ਲੱਗ ਜਾਂਦਾ ਉਹਨਾਂ ਤੋਂ ਨਾ, ਵੋਟਾਂ ਵੇਲੇ ਜੱਫੀਆਂ ਪਾਉਂਦੇ ਆ ਉਹਨਾਂ ਨੂੰ। Is right?
ਵੋਟਾਂ ਤੋਂ ਬਾਅਦ ਚ ਵੀ ਜਦੋਂ ਸਿਸਟਮ, ਸਰਕਾਰਾਂ ਬਦਲ ਜਾਂਦੀਆਂ, ਕੋਈ ਵੀ ਹੋਵੇ, ਕੋਈ ਪਾਰਟੀ ਹੋਵੇ, ਤਾਂ ਜਦੋਂ ਫੇਰ ਉਹ ਡੀਰੇਲ ਹੁੰਦਾ, ਫਿਰ ਉੱਥੇ ਪਹੁੰਚ ਜਾਂਦਾ ਜੀ।
ਨਾ ਨਾ, ਗਰੀਬ ਦੇ ਹੱਕ ਨਾ ਖਾਓ ਯਾਰ। ਮਾਨਸ ਦੇਹ ਦੁਰਲੱਭ ਹੈ, 84 ਲੱਖ ਦੇ ਵਿੱਚੋਂ ਜੂਨ ਮਿਲੀ ਹੈ। ਮੈਂ ਕਿਸੇ ਦਾ ਹੱਕ ਕਿਉਂ ਖਾਵਾਂ? ਮੈਂ ਆਪਦੇ ਆਪਦੇ 'ਚ ਕਮਾ ਕੇ ਖਾਵਾਂ, ਆਪ ਦਸਾਂ ਨਹੁੰਆਂ ਦੀ ਕਮਾਈ। ਐਂਡ ਅਕਾਲ ਪੁਰਖ ਬਹੁਤ ਕਿਰਪਾ ਕਰਦਾ, ਸੱਚੀ ਕਮਾਈ ਖਾਓ, ਉਹ ਵੀ ਤੁਸੀਂ ਕਰੋੜਾਂ ਨਹੀਂ ਅਰਬਾਂ ਜਾਂਦੇ ਆ। I got two sons, ਮੇਰੇ ਦੋ ਬੇਟੇ ਆ ਜੀ। ਵੱਡਾ ਬੇਟਾ ਆਕਸਫੋਰਡ ਤੋਂ ਪੜ੍ਹਿਆ, ਬਾਰਿਸਟਰ, ਜਿੱਥੋਂ ਨਹਿਰੂ ਪੜ੍ਹਿਆ ਸੀਗਾ। ਠੀਕ ਹੈ। ਮੇਰੀ ਨੂੰਹ PhD ਹੈ। ਛੋਟਾ ਬੇਟਾ ਬਹੁਤ ਵੱਡੀ ਕੋਰੀਅਰ ਕੰਪਨੀ ਦਾ ਮਾਲਕ ਹੈ। ਜਦੋਂ ਦਾ ਮੈਂ ਕੰਮ ਕਰਨ ਲੱਗਿਆ ਨਾ ਕੈਂਸਰ ਲਈ, ਤੇ ਪਤਾ ਨਹੀਂ how many times my trade gone up, business.
ਵਾਧੇ ਚਲਾ ਗਿਆ।
ਰਾਈਟ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਕੋਈ ਸ਼ੋਅ ਆਫ ਨਹੀਂ, ਕਿਉਂਕਿ ਮੇਰੀ ਜੇਬ 'ਚ ਪੈਸਾ ਨਹੀਂ ਕੋਈ ਵੀ। ਢਾਬੇ ਵਾਲਾ ਚਾਹ ਦੇ ਪੈਸੇ ਨਹੀਂ ਲੈਂਦਾ ਤੇ ਗੁਰੂ ਸਾਹਿਬ ਨੂੰ ਮੈਂ ਮੱਥਾ ਟੇਕਦਾ ਹੀ ਨਹੀਂ। ਉੱਥੇ ਮੈਂ ਮੂਲ ਮੰਤਰ ਸੁਣਾਉਣਾ ਹੈ। ਗੁਰੂ ਸਾਹਿਬ ਦੇ ਐਂ ਨੱਕ ਰਗੜਦਾ ਵੀ ਮੈਥੋਂ ਕੋਈ ਗਲਤੀਆਂ ਤਾਂ ਨਹੀਂ ਹੋ ਗਈਆਂ। ਪਹਿਲਾਂ ਤਾਂ ਮਾਫੀ ਮੰਗਦਾ, ਮੈਂ ਮੰਗਤਾ ਹਾਂ, ਗੁਰੂ ਸਾਹਿਬ ਮੰਗਤਾ ਨਹੀਂ।
ਅੱਛਾ, ਉੱਥੇ ਤੁਸੀਂ ਪੈਸੇ ਮਾਇਆ ਨਹੀਂ ਚੜਾਉਂਦੇ ਤੁਸੀਂ?
ਕੋਈ ਗੋਲਕ ਲੱਭ ਲੈਣਾ ਗਰੀਬ ਮਾਂ, ਉਹਦੇ 'ਚ ਪਾ ਦਿੰਦਾ। ਤੁਸੀਂ ਸ਼ਬਦ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਪਾਉਣੇ ਤਾਂ ਤੁਸੀਂ ਉਹ ਲੋਹੇ ਦੀ ਗੋਲਕ ਚ ਵੀ ਚੋਪੜਾ ਸਾਹਿਬ ਨੇ 1100 ਰੁਪਏ ਦਿੱਤਾ, ਹਨਾ? ਤੇ ਮੈਂ ਉਸ ਗੋਲਕ ਚ ਪਾਉਣਾ ਜਿਹਦੇ ਅੰਦਰੋਂ ਸੀਸ ਨਿਕਲਦੀ ਆ ਮਾਂ ਦੇ।
ਅਕਸਰ ਤੁਸੀਂ ਕਹਿੰਦੇ ਕਿ ਦਾਨ ਦੀ ਦਿਸ਼ਾ ਬਦਲੋ, ਦਸ਼ਾ ਬਦਲ ਜਾਏਗੀ।
ਦਿਸ਼ਾ ਬਦਲੋ, ਬਦਲ ਜਾਏਗੀ, ਬਦਲ ਗਈ। ਆ ਕਰੋੜਾਂ ਰੁਪਏ ਦੇ ਸੈਟਅਪ ਹੋ ਗਏ ਪ੍ਰੋਜੈਕਟ। ਹਾਂ, ਸੁਣ ਲਓ, ਅਗਲਾ ਪ੍ਰੋਜੈਕਟ ਵੀ ਸੁਲਤਾਨਪੁਰ ਲੋਧੀ ਚ ਅਪ੍ਰੈਲ ਚ ਕੱਲਾ ਆਈਜ਼ ਦਾ ਬਹੁਤ ਵੱਡਾ ਹਸਪਤਾਲ ਖੋਲ ਦੇਣਾ।
ਸੁਲਤਾਨਪੁਰ ਲੋਧੀ ਚ।
ਬਾਬੇ ਨਾਨਕ ਦਾ।
ਵਾਹਿਗੁਰੂ।
ਬਣੀ ਜਾਂਦਾ ਜੀ। ਠੀਕ ਹੈ। ਐਂਡ ਅਸੀਂ ਲੱਗੇ ਹਾਂ ਜੀ, ਇੱਥੇ ਬੱਸ ਨਹੀਂ, ਅਸੀਂ ਜ਼ਮੀਨ ਬਹੁਤ ਵੱਡੀ ਖਰੀਦ ਲਈ। ਅਸੀਂ ਗੁਰੂ ਹਰ ਰਾਏ ਜੀ ਦਾ ਨੈਚੁਰੋਪੈਥੀ ਸੈਂਟਰ ਖੋਲ੍ਹਣਾ ਹੈ।
ਉਹ ਕਿੱਥੇ ਖੋਲ੍ਹਣਾ ਜੀ?
ਅੱਗੇ ਇੱਥੇ ਸੀਗਾ ਕੀਰਤਪੁਰ ਸਾਹਿਬ ਪੱਟਤਾ ਉਹਨਾਂ ਨੇ। ਕੀਰਤਪੁਰ ਸਾਹਿਬ ਕੀ ਰਹਿ ਗਿਆ? ਕੁਲਵੰਤ ਸਿੰਘ ਆਪਦੀ ਮਾਂ ਦੇ ਫੁੱਲ ਪਾਉਣ ਗਿਆ ਸੀ, ਰੋ ਰੋ ਕੇ ਮੁੜਿਆ ਆ। ਕੀਰਤਪੁਰ ਸਾਹਿਬ ਫੁੱਲ ਪਾਉਣ ਨੂੰ ਰਹਿ ਗਿਆ ਤੇ ਕਿਸੇ ਵੇਲੇ ਮੁਸਲਮਾਨ ਬਾਦਸ਼ਾਹ ਦਿੱਲੀ ਤੋਂ ਆਇਆ ਸੀਗਾ ਗੁਰੂ ਹਰ ਰਾਏ ਜੀ ਕੋਲ।
ਬਿਲਕੁਲ।
ਆਇਆ ਸੀ। ਉਹ ਗੁਰੂ ਸਾਹਿਬ ਨੂੰ ਮਿਲਣ ਨਹੀਂ ਆਇਆ ਸੀ, ਗੁਰੂ ਸਾਹਿਬ ਦੀ ਨੈਚੁਰੋਪੈਥੀ ਸੈਂਟਰ ਲਈ ਆਇਆ ਸੀ। ਕੋਈ ਉਹਨੂੰ ਵੱਡੀ ਹਰਡ ਨਹੀਂ ਮਿਲੀ ਸੀ ਇੰਡੀਆ 'ਚ, ਉਹ ਇੱਥੋਂ ਮਿਲੀ ਸੀ। ਗੁਰੂ ਸਾਹਿਬ ਕਹਿੰਦੇ ਪਹਿਲਾਂ ਲੰਗਰ ਪੰਗਤ ਛਕ ਫੇਰ ਆ।
ਫੇਰ ਆ।
ਗੋਡੇ ਟਿਕਾਏ ਨਾ, ਕਿਹਨੇ ਟਿਕਾਏ? ਉਹ ਨੈਚੁਰੋਪੈਥੀ ਸੈਂਟਰ ਨੇ।
ਤਾਂ you are going to open that center also?
Setup ਕਰਾਂਗੇ ਜੀ, ਆਲਰੇਡੀ ਪਲਾਨ ਦੇ ਵਿੱਚ ਹੈ ਸਾਡਾ।
ਡਾਕਟਰ ਸਾਹਿਬ, ਮੈਂ ਚਾਹੁੰਦਾ ਕਿ ਇੱਕ ਤਾਂ ਲੋਕੇਸ਼ਨ ਥੋੜੀ ਜੀ ਪਿੰਡ ਦੀ ਜਿੱਥੇ ਅਸੀਂ ਬੈਠੇ ਹਾਂ, ਤੇ ਇੱਕ ਸੱਦਾ ਪੱਤਰ ਵੀ ਦੇ ਦਿਓ, ਉਹ ਪ੍ਰੋਗਰਾਮ 22 ਤਰੀਕ ਨੂੰ ਓਪਨਿੰਗ ਹੈ। ਇੱਕ ਮੈਂ ਚਾਹੁੰਦਾ ਪੰਜਾਬੀਆਂ ਨੂੰ ਖਾਸ ਤੌਰ ਤੇ ਕਿਸੇ ਵੀ ਖਿੱਤੇ 'ਚ ਹੋਣ, ਕਿਸੇ ਵੀ ਧਰਮ ਫਿਰਕੇ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕੈਮਰੇ ਤੇ, ਕਲੋਜ਼ਿੰਗ ਲਾਓ ਜੀ।
ਆ ਵੀਰ ਜੀ, ਇਹ ਨੂਰਪੁਰ ਬੇਦੀ ਦੇ ਨਜ਼ਦੀਕ ਪੈਂਦਾ ਹੈ ਡੂਮੇਵਾਲ ਪਿੰਡ।
ਜੀ।
ਤੇ ਮਸ਼ਹੂਰ ਸਿੰਗਰ ਆ ਸਾਡਾ ਪੱਗ ਵਾਲਾ ਵੀਰ ਪੰਮਾ ਡੂਮੇਵਾਲ। ਮੈਂ ਉਹਨੂੰ ਪੂਰਾ ਫੇਮਸ ਕਰ ਰਿਹਾ, ਇੰਗਲੈਂਡ 'ਚ ਵੀ ਬੋਲਦਾ। ਤੇ ਪੰਮਾ ਡੂਮੇਵਾਲ ਦਾ ਪਿੰਡ ਪੁੱਛ ਲਿਓ।
ਉਹਦਾ ਪਿੰਡ ਹੈ ਜੀ।
ਹਾਂ ਜੀ, ਉਸ ਵੀਰ ਦਾ ਪਿੰਡ ਹੈ। ਤੇ ਮੈਂ ਕਹਿੰਦਾ ਉਹਦੀ ਸਿਹਤ ਨੂੰ ਵੀ ਪਹਿਲਾਂ ਵਾਹਿਗੁਰੂ ਤੰਦਰੁਸਤੀ ਦੇ, ਕਿਉਂਕਿ ਉਹਦਾ ਨਾਮ ਮੈਂ ਬਹੁਤ ਵਰਤਿਆ। ਪੰਮਾ ਡੂਮੇਵਾਲ ਵਾਲਾ ਪਿੰਡ ਹੈ।
ਤਾਂ ਇਹ ਡੂਮੇਵਾਲ ਪਿੰਡ ਹੋ ਗਿਆ ਜੀ।
ਡੂਮੇਵਾਲ ਪਿੰਡ, ਜਦੋਂ ਨੂਰਪੁਰ ਆਪਾਂ ਆਵਾਂਗੇ ਇੱਧਰੋਂ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ, ਲੈਫਟ ਹੈਂਡ ਸਾਈਡ ਤੇ ਹੈ। ਵਰਲਡ ਕੈਂਸਰ ਦੀ ਲਾਈਟ ਜਗੇਗੀ। ਤੇ ਜਦੋਂ ਮੈਂ ਕਿਹਾ ਲਾਈਟ ਗੇਟ ਤੇ ਉਹ ਲਾਉਣੀ, ਜਦੋਂ ਮੈਂ ਜਹਾਜ਼ ਦੀ ਉੱਪਰ ਦੀ ਲੰਘਾਂ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦਿਸਣ। ਗੁਰੂ ਗੋਬਿੰਦ ਸਿੰਘ ਚੈਰੀਟੇਬਲ, ਰੈੱਡ ਲਾਈਟ ਜਗੇਗੀ। ਠੀਕ ਹੈ, ਕਦੇ ਮਿਸ ਨਹੀਂ ਕਰ ਸਕਦੇ। ਦੋਸਤੋ, ਜਿਨ੍ਹਾਂ ਨੇ ਕੋਈ ਦਾਨ ਪਾ ਦਿੱਤਾ, ਧੰਨਵਾਦ, ਜਿਹਨੇ ਨਹੀਂ ਪਾਇਆ, ਦਿਸ਼ਾ ਬਦਲ ਲਿਓ, ਕੋਸ਼ਿਸ਼ ਕਰ ਲਿਓ। ਤੁਹਾਡਾ ਹੱਥ ਨਾ, ਕੋਸ਼ਿਸ਼ ਕਰਿਓ। ਮੈਂ ਬਦਲ ਲਿਆ, ਟੀਵੀ ਤੇ ਦੱਸ ਰਿਹਾ। ਗੁਰੂ ਸਾਹਿਬ ਨੂੰ ਮੂਲ ਮੰਤਰ ਸੁਣਾਉਂਦਾ ਬੈਠ ਕੇ ਪਰਕੰਮਿਆਂ ਦੇ ਵਿੱਚ। ਮੇਰਾ ਗੁਰੂ ਨਹੀਂ ਮੰਗਦਾ ਮੈਥੋਂ, ਮੈਂ ਮੰਗਤਾ ਹਾਂ। ਸਹਿਮਤ ਹੋ? ਅਸੀਂ ਮੰਗਦੇ ਹਾਂ ਝੋਲੀ ਅੱਡ ਕੇ, ਗੁਰੂ ਨਹੀਂ ਮੰਗਦਾ ਮੈਥੋਂ ਕੁਛ ਵੀ। ਗੁਰੂ ਕਹਿੰਦਾ ਅੱਛੇ ਕੰਮ ਕਰ, ਅੱਛੇ ਗੋਲਕ ਪਛਾਣ। ਠੀਕ ਹੈ, ਉਹਦੇ ਗੋਲਕ ਤਾਂ ਮਰ ਰਹੀ ਹੈ ਉਹ। ਜਿਹੜਾ ਸ਼ਬਦ ਤੁਸੀਂ ਪੜ੍ਹ ਪੜ੍ਹ ਮੇਰੇ ਸਿਰ ਨੂੰ ਘਸਾਤਾ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਉਹ ਤਾਂ ਮਰ ਰਹੀ ਹੈ ਤੇ ਦਵਾਈ ਵੀ ਹੈ ਨਹੀਂ। ਉਹਦੇ 'ਚ ਦਵਾਈ ਪਾ ਦਿਓ, ਉਹ ਗੋਲਕ ਬਿਮਾਰ ਹੋ ਗਈ। ਉਹਦੇ 'ਚ ਰੋਟੀ ਦਾਲ ਤਾਂ ਪਾਉਣੀ ਸੀ, ਦਵਾਈ ਦੀ ਵੀ ਲੋੜ ਆ ਉਸ ਗੋਲਕ ਨੂੰ। ਗੋਲਕ ਬਿਮਾਰ ਹੋ ਗਈ, ਚਲਦੀ ਫਿਰਦੀ ਜਿਹੜੀ ਗੋਲਕ ਹੈ। ਆਓ ਉਹਨਾਂ ਨੂੰ ਵੀ ਬਚਾਈਏ, ਸਾਡੇ ਭੈਣ ਭਰਾ। ਉਹਨਾਂ ਨੇ ਕੀ ਮਾਨਸ ਦੇ ਆਓ ਵੀ, ਕੀ ਉਹਨਾਂ ਨੇ ਪਾਪ ਕਰ ਲਿਆ ਕਿ ਦਵਾਈ ਤੋਂ ਬਿਨਾਂ ਮਰ ਜਾਣ? ਨੋ, ਇਦਾਂ ਨਹੀਂ ਹੋਣ ਦੇਵਾਂਗੇ।
ਹੁਣ ਇਹ ਓਪਨਿੰਗ ਦੀ ਡੇਟ, ਮਿਤੀ ਵੀ ਦੱਸ ਦਿਓ ਜੀ।
22 ਨਵੰਬਰ ਨੂੰ ਜੀ, ਐਂਡ 10 ਵਜੇ 10 ਸਭ ਦੀ ਸਾਰੀ ਸੰਗਤ ਦੇ ਪੈਰੀਂ ਹੱਥ ਲਾਓ, ਆਈ ਦੇ ਜੀ ਆਇਆਂ ਕਹੂੰਗਾ। ਸਾਰੀਆਂ ਪਾਰਟੀਆਂ ਨੂੰ ਖੁੱਲ੍ਹਾ ਸੱਦਾ, ਆਪਦੀ ਪਾਰਟੀ ਘਰ ਰੱਖਿਆ ਜਿਹੜੇ ਵੀ ਗਰੁੱਪ ਦਾ ਤੂੰ ਹੈਗਾ, ਉਹਨਾਂ ਨਾਲ ਲੈ ਕੇ ਆਈ, ਇੱਕ ਇਨਸਾਨ ਬਣ ਕੇ ਆਇਓ। ਮੈਂ ਅਕਾਲ ਪੁਰਖ ਨੂੰ ਜਵਾਬਦੇਹ ਹਾਂ। ਉਹਨੇ ਹੀ ਮੈਨੂੰ ਸੁਨੇਹਾ ਦਿੱਤਾ ਸੀ ਨਾ, ਖੂਨ ਨਾਲ ਲਿਬੜੇ ਨੋਟ ਨਹੀਂ ਲੈਣੇ ਇਹਨਾਂ ਦੇ। ਕਿਸੇ ਕਿਸਾਨ ਤੋਂ ਲੈ ਲੂੰ 10 ਰੁਪਏ, ਐਂ ਸੀਸ ਨੂੰ ਲਾਊਂਗਾ। ਪ੍ਰਤਾਪ ਸਿੰਘ ਬਾਜਵੇ ਨੇ ਮੈਨੂੰ ਸੱਦਿਆ ਸੀਗਾ ਕਾਦੀਆਂ, ਤੇ ਇੱਕ ਬੀਬੀ ਨੇ ਮੈਨੂੰ, ਉਹ ਪਾਟੀ ਚੁੰਨੀ ਵਾਲੀ ਨੇ 20 ਰੁਪਏ ਦਿੱਤੇ ਸੀ ਚੁੰਨੀ ਦੇ ਲੜੋਂ ਖੋਲ੍ਹ ਕੇ, ਤੇ ਮੈਂ ਆਪਦੇ ਬੈੱਡਰੂਮ 'ਚ ਰੱਖਿਆ ਇੰਗਲੈਂਡ। ਤੇ ਮੈਂ ਮੱਥਾ ਟੇਕਦਾ 20 ਰੁਪਈਆਂ ਨੂੰ। ਟੁੱਟੀਆਂ ਚੱਪਲਾਂ, ਜੇਬ 'ਚ ਕਿਰਾਇਆ ਨਾ, ਬੱਸ ਤੇ ਨਹੀਂ ਟਰੱਕ ਟਰਾਲੀ ਤੇ ਬੈਠ ਕੇ ਕੈਂਪ 'ਚ ਆਈ, ਦਵਾਈ ਲੈ ਲਈ। ਕਿਤੇ ਉਹ ਪੋਤੇ ਪੋਤੀਆਂ ਨੇ ਦਿਖਾਇਆ ਸੀ ਵੀ ਇੱਕ ਬੰਦਾ ਗੰਜਾ ਜਿਹਾ ਕਹਿੰਦਾ ਦਾਨ ਦੀ ਦਿਸ਼ਾ ਬਦਲੋ। ਕਹਿੰਦੀ ਪੁੱਤ ਮੈਂ ਦਵਾਈ ਦੇ ਲੰਗਰ 'ਚ ਪਾਉਣੇ ਆ 20 ਰੁਪਏ।
ਉਹ 20 ਰੁਪਏ ਦਿੱਤੇ ਸਨ।
ਉਹ ਬਾਬੇ ਨਾਨਕ ਦੇ ਲੰਗਰ ਵਾਲੇ ਯਾਦ ਆ ਗਏ।
ਆਏ ਹਾਏ ਹਾਏ,
ਹੈਂ, ਬਾਬੇ ਨਾਨਕ ਦਾ 20 ਰੁਪਏ ਲੰਗਰ ਵਾਲੇ ਮੈਨੂੰ ਉਹ ਮਾਤਾ ਯਾਦ ਆ ਗਈ।
ਯਾਦ ਹੈ, ਉਹ ਰੱਖੇ ਹੋਏ ਆ ਜੀ ਵੀ।
ਹਾਂ, ਤੇ ਫਿਰ ਮੇਰੀ ਵਾਈਫ ਨੇ ਮੇਰੇ ਬੱਚਿਆਂ ਦੇ ਜਨਮ ਦਿਨ ਇੰਗਲੈਂਡ 'ਚ ਮਨਾਉਂਦੀ ਉਹ ਵੀ। ਤੇ ਮੈਂ ਕਿਹਾ ਯਾਰ ਤੂੰ ਇੱਥੇ ਨਾ ਮਨਾਇਆ ਕਰ, ਆਪਾਂ ਉੱਥੇ ਕਿਸੇ ਨਾਲ ਲੱਭਿਆ ਕਰਾਂਗੇ ਦੋ ਬੱਚੇ। ਉਹਨੇ 10,000 ਰੁਪਈਆ ਮੈਨੂੰ ਦਿੱਤਾ ਸੀਗਾ ਤੇ ਮੈਂ ਉਹ ਗੋਲਕ 'ਚ ਪਾਤਾ। ਉਹਨੇ ਮੈਨੂੰ 20 ਦਿੱਤੇ, ਮੈਂ 10,000 ਦਿੱਤਾ। ਉਹ ਲਵੇ ਨਾ, ਉਹ ਬੜੀ ਅਮੀਰ ਔਰਤ ਸੀ। ਮੈਨੂੰ 20 ਰੁਪਏ ਦਿੱਤੇ ਤੇ ਮੈਥੋਂ 10,000 ਨਾ ਲਵੇ। ਕਹਿੰਦੀ ਮੈਂ ਨਹੀਂ ਲੈਣੇ ਪੁੱਤ, ਨਾ ਨਾ ਨਾ, ਤੁਸੀਂ ਤਾਂ ਕੈਂਸਰ ਵਾਲੇ ਆ। ਮੈਂ ਕਿਹਾ ਮਾਂ ਤੂੰ ਮੈਨੂੰ ਪੁੱਤ ਕਿਹਾ ਤੇ ਲੈ ਲਾ। ਬੜੀ ਮੁਸ਼ਕਿਲ ਨਾਲ ਦਿੱਤੇ। ਫਿਰ ਸਾਡੀ ਡਾਕਟਰ ਕੁੜੀ ਨੇ ਉਹਨੂੰ ਚੱਪਲਾਂ, ਸੂਟ, ਕੱਪੜੇ ਲੈ ਕੇ, ਮੈਂ ਕਿਹਾ ਸਾਰੇ ਲਾ ਦੇ ਇਹਦੇ ਤੇ। ਠੀਕ ਹੈ। ਫਿਰ ਮੈਂ ਗੁਰੂ ਰਾਮਦਾਸ ਕੋਲੇ ਚਲਿਆ ਗਿਆ, ਕਾਦੀਆਂ ਤੋਂ ਅੰਮ੍ਰਿਤਸਰ ਚਲਿਆ ਗਿਆ ਤੇ ਗੁਰੂ ਰਾਮਦਾਸ ਤੇਰਾ ਦਾਨ ਤਾਂ ਰਾਹ 'ਚ ਹੀ ਵੰਡਿਆ ਆ, ਮਾਫ ਕਰੀ। ਪੰਜ ਵਾਰੀ ਮੂਲ ਮੰਤਰ ਸੁਣਾਤਾ, ਪਰਕਰਮਿਆਂ 'ਚ ਬਹਿ ਗਏ।
ਉਹ ਰਸਤੇ 'ਚ ਹੀ ਵੰਡਤਾ, ਪੂਰਾ ਹੋ ਗਿਆ।
ਹਾਂ, ਮੈਂ ਡਾਕਟਰ ਕੋਲ ਫਿਰ ਅਸੀਂ ਲੰਗਰ ਛਕਿਆ ਗੁਰੂ ਰਾਮਦਾਸ ਦਾ। ਮੈਂ ਕਿਹਾ ਲੰਗਰ ਨਹੀਂ ਯਾਰ ਫਰੀ ਛਕਣਾ, ਡਾਕਟਰ ਸਾਹਿਬ ਮੈਨੂੰ ਉਧਾਰੇ ਦੇ ਪੈਸੇ। ਫਿਰ ਡਾਕਟਰ ਕੁੜੀ ਤੋਂ ਉਧਾਰੇ ਲੈ ਕੇ ਗੁਰੂ ਰਾਮਦਾਸ ਦੀ ਉਸ ਲੰਗਰ ਗੋਲਕ 'ਚ ਫੇਰ ਪਾਏ ਕਿ ਲੰਗਰ ਫਰੀ ਨਹੀਂ ਛਕਣਾ। ਜੇ ਤੁਸੀਂ ਇੰਨੀ ਸੋਚ ਰੱਖੋਗੇ, ਸਾਰੇ ਰੱਖੋ, ਆਪਾਂ ਕਦੇ ਫੇਲ ਨਹੀਂ ਹੋਵਾਂਗੇ। ਪੰਜਾਬੀਆਂ ਨੂੰ ਕੋਈ ਨਹੀਂ ਮਾਰ ਸਕਦਾ। ਇੱਕ ਗੱਲ ਬੋਲਦਾ, ਸਾਦੇ ਵਿਆਹ ਕਰ ਲਓ ਤੇ ਸਾਦੇ ਕਰ ਲਓ ਮਰਨੇ, ਪੰਜਾਬੀ ਨੂੰ ਕੋਈ ਨਹੀਂ ਮਾਰ ਸਕਦਾ।
ਆਹ ਬੜੀ ਅਕਸਰ ਗੱਲ ਤੁਸੀਂ ਕਹਿੰਦੇ ਆ ਜੀ।
ਅਖੀਰ ਤੇ ਕਹਿੰਦਾ ਹੀ ਆ, ਕਹਿੰਦਾ ਹੀ ਰਹੂੰਗਾ। ਕਰੋੜਾਂ ਰੁਪਈਆ ਵਿਆਹਾਂ 'ਤੇ ਲਾਈ ਜਾਂਦੇ ਹਾਂ, ਕਰੋੜਾਂ ਮਰਨਿਆਂ 'ਤੇ ਲਾਈ ਜਾਂਦੇ ਹਾਂ, ਜਲੇਬੀਆਂ ਪਕਾਈ ਜਾਂਦੇ ਹਾਂ। ਕੁਲਵੰਤ ਸਿੰਘ ਦੀ ਮਾਂ ਮਰ ਗਈ, ਵੀ ਜਲੇਬੀਆਂ ਕਿਉਂ ਪਕਾਉਂਦੇ ਆ? ਪਕਾਉਂਦੇ ਆ ਨਾ। ਹੈਂ, ਉਹ ਪੈਸੇ ਦਵਾਈ 'ਚ ਪਾ ਦਿਆ ਕਰੋ ਯਾਰ। ਫਿਰ ਮੈਂ ਆਪਦੇ ਹਸਪਤਾਲ 'ਤੇ ਘੁਮਾ ਕੇ ਲੈ ਆਇਆ ਤੁਹਾਨੂੰ। ਉਹ ਪੈਸੇ ਦਵਾਈ 'ਚ ਪਾ ਦਿਓ, ਕਿੰਨੇ ਲੋਕਾਂ ਦਾ ਇੱਥੇ ਇਲਾਜ ਹੋਏਗਾ, ਹੋਏਗਾ ਨਾ? ਦਾਨ ਦੀ ਪੈਸੇ ਵੀ ਦੱਸ ਦੇ ਕਿੱਥੋਂ ਲਿਓ, ਬੈਂਕ ਨਾ ਲੁੱਟਿਓ, ਕੁਛ ਨਹੀਂ ਕਰਨ ਦੀ ਲੋੜ, ਆਪਦੇ ਕੰਮ ਸਾਦੇ ਕਰ ਲਓ, ਉਹ ਪੈਸੇ ਬਚ ਜਾਣਗੇ ਤੇ ਉਹ ਆਪਾਂ ਅੱਛੇ ਕੰਮਾਂ 'ਚ ਲਾ ਦਿੰਦੇ।
ਉੱਥੇ ਬਚ ਜਾਣੀ ਸੇਵਿੰਗ।
ਠੀਕ ਹੈ, ਸਾਰਾ ਕੁਛ ਠੀਕ ਹੋ ਜਾਏਗਾ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, 22 ਨਵੰਬਰ ਨੂੰ ਤੁਹਾਨੂੰ ਖੁੱਲ੍ਹਾ ਸੱਦਾ ਦਿੰਦਾ। ਕੋਈ ਤੁਹਾਡੀ ਜਾਤ, ਧਰਮ, ਪੋਲੀਟੀਕਲ ਪਾਰਟੀ ਉਹ ਘਰ ਰੱਖ ਕੇ ਆਇਓ, ਇੱਕ ਇਨਸਾਨ ਬਣ ਕੇ ਆਇਓ। ਤੇ ਜਿਹਦੇ ਕੋਲ ਚਾਰ ਪੈਸੇ ਹੈਗੇ ਵਾਧੂ ਪਾ ਲਿਆ, ਸਾਡੀ ਗੋਲਕ ਪਈ ਹੋਊ ਪਾ ਜਿਓ। ਜੇ ਤੁਹਾਡਾ ਹੱਥ ਉੱਧਰ ਨੂੰ ਤੁਰ ਗਿਆ ਨਾ, ਤੁਹਾਡਾ ਹੱਥ ਗਿੱਝ ਗਿਆ ਦੂਜੇ ਪਾਸੇ, ਮਨੁੱਖਤਾ ਦੀ ਸੇਵਾ ਵਾਲੇ ਪਾਸੇ ਹੱਥ ਗਿਆ ਹੀ ਨਹੀਂ। ਤੇ ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ, ਸਭ ਤੋਂ ਉੱਤਮ ਸੇਵਾ ਮਨੁੱਖਤਾ ਦੀ ਹੈ ਤੇ ਉੱਤਮ ਦਾਨ ਗਰੀਬ ਦੇ ਬੱਚੇ ਨੂੰ ਵਿੱਦਿਆ ਦੇਣੀ।
ਸੇਵਾ।
ਇਹਦਾ ਮਤਲਬ ਦੋ ਕੰਮ ਹੀ ਰਹਿ ਗਏ। ਕਿਹੜੇ ਕਿਹੜੇ? ਐਜੂਕੇਸ਼ਨ ਤੇ ਮੈਡੀਕਲ। ਤੀਜਾ ਦਾਨ ਤੁਸੀਂ ਬਹੁਤ ਕਰ ਲਿਆ, ਲੋੜ ਤੋਂ ਵੱਧ ਕਰ ਲਿਆ।
ਲਓ ਜੀ, ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਔਰ ਸਾਨੂੰ ਵਿਸ਼ੇਸ਼ ਸੱਦਾ ਪੱਤਰ ਇਹਨਾਂ ਨੇ ਦਿੱਤਾ ਵੀ ਆਓ ਜ਼ਰੂਰ ਜੀ। ਤੇ ਅੱਜ ਦੀ ਇਹ ਮੀਟਿੰਗ ਜਿਹੜੀ ਹੈ, ਜਿਹੜੀ ਇੰਟਰਵਿਊ ਹੋ ਰਹੀਆਂ, ਗੱਲਾਂ ਬਾਤਾਂ ਅਸੀਂ ਇਹਨਾਂ ਨਾਲ ਕੀਤੀਆਂ, ਰਿਕਾਰਡ ਕੀਤੀਆਂ। ਵਿਸ਼ੇਸ਼ ਤੌਰ ਤੇ ਇਹ ਲੁਧਿਆਣੇ ਤੋਂ ਸਿੱਧਾ ਇੱਥੇ ਪਹੁੰਚੇ, ਇੰਗਲੈਂਡ ਤੋਂ ਆਏ ਲੁਧਿਆਣੇ, ਲੁਧਿਆਣੇ ਤੋਂ ਡੂਮੇਵਾਲ ਪਹੁੰਚ ਗਏ ਜੀ ਔਰ ਵਾਪਸ ਫਿਰ ਚਲੇ ਜਾਣਾ ਹੈ। ਇਹ ਗੱਲਾਂ ਬਾਤਾਂ ਤੁਹਾਡੇ ਲਈ ਰਿਕਾਰਡ ਕਰਨ ਲਈ ਆਏ ਆ ਜੀ। ਦੇਖੋ, ਸਾਨੂੰ ਅਜਿਹੀਆਂ ਸ਼ਖਸੀਅਤਾਂ ਦੀ ਲੋੜ ਹੈ, ਪੰਜਾਬ ਨੂੰ ਅਜਿਹੀਆਂ ਸ਼ਖਸੀਅਤਾਂ ਦੀ ਲੋੜ ਹੈ, ਅਜਿਹੀਆਂ ਪਰਸਨੈਲਿਟੀਜ਼ ਦੀ ਲੋੜ ਹੈ ਜਿਹੜੇ ਕਿ ਸਾਨੂੰ ਸੇਧ ਦੇਣ। ਡੂਮੇਵਾਲ ਦੇ ਵਿੱਚ, ਨੂਰਪੁਰ ਬੇਦੀ ਦੇ ਇਲਾਕੇ ਦੇ ਵਿੱਚ ਐਡਾ ਵੱਡਾ ਹਸਪੀਟਲ ਸ਼੍ਰੀ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਟਰਸਟ ਬਣਾ ਕੇ ਇਹਨਾਂ ਨੇ ਸਟਾਰਟ ਕੀਤਾ ਹੈਗਾ ਜੀ। ਔਰ ਸਹਿਯੋਗ ਦੇਖੋ ਹਰੇਕ ਦਾ ਲਿਆ ਹੈ। ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਗੱਲ ਨਹੀਂ ਇਹ ਗੱਲ, ਸਿਰਫ ਇਹੀ ਹੈ ਕਿ ਲੋਕਾਂ ਦਾ ਇਲਾਜ ਹੋਣਾ ਚਾਹੀਦਾ ਹੈ। ਪੰਜਾਬੀਓ, ਪੰਜਾਬ ਦੇ ਵਿੱਚੋਂ ਜਿੱਥੋਂ ਮਰਜ਼ੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜ਼ਰੂਰਤਮੰਦ ਰੋਗੀਆਂ ਤੱਕ ਇਹ ਵੀਡੀਓ ਪਹੁੰਚਣਾ ਚਾਹੀਦਾ ਹੈ।
ਇੱਕ ਗੱਲ ਹੋਰ, ਅਸੀਂ ਅਗਸਤ ਦੇ ਐਂਡ 'ਚ 12 ਬੱਸਾਂ ਦਿੱਤੀਆਂ ਸੀ ਜਿਹੜੀਆਂ 20 ਕਰੋੜ ਦੀਆਂ ਸੀ ਪੰਜਾਬ ਨੂੰ।
ਜੀ।
ਤੇ ਮੈਂ ਭਗਵੰਤ ਮਾਨ, ਮੈਂ ਕਿਹਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਰਨਗੇ। ਸੰਗਰੂਰ ਤੋਂ ਤੋਰੀਆਂ।
ਉੱਥੋਂ ਤੋਰੀਆਂ।
ਸੰਗਰੂਰ ਤੋਂ।
ਬਿਲਕੁਲ ਜੀ।
ਤੋਰੀਆਂ। ਹੁਣ ਉਹਨਾਂ ਨੂੰ ਇਹ ਗੱਲ ਕਹਿ ਤੀ ਭਗਵੰਤ ਮਾਨ ਵੀ ਕੈਂਸਰ ਦੀ ਜਾਗਰਤਾ ਦਾ ਸਾਡਾ ਕੰਮ ਆ, ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਨਾਲ ਖੜੇ ਆ।
ਨਾਲ ਖੜੇ ਹਾਂ ਅਸੀਂ।
ਐਂਡ ਹਸਪਤਾਲ ਵੀ ਸਰਕਾਰ ਦੇ ਕੰਮ ਕਰੂਗਾ। ਸਾਡੀ ਜਿਹੜੇ ਬੱਸਾਂ ਪਿੰਡਾਂ 'ਚ ਫਿਰਦੀਆਂ, ਉਹ ਸਰਕਾਰ ਦਾ ਕੰਮ ਹੈ, ਅਸੀਂ ਸਰਕਾਰ ਨਾਲ ਮੋਢੇ ਨਾਲ। ਮੈਂ ਤੁਹਾਨੂੰ ਵਧਾਈ ਦਿੱਤੀ ਕਿਉਂਕਿ ਭਗਵੰਤ ਮਾਨ ਜੀ ਨੇ ਪਹਿਲਾ ਉਹ ਹੈਲਥ ਮਿਨਿਸਟਰ ਡਾਕਟਰ ਲਾਇਆ, MBBS doctor Balvir Singh, ਮੈਂ ਉਹਦਾ ਫੈਨ ਹਾਂ। ਤੇ ਜੇ ਕੋਈ ਜੱਟ ਲਾ ਦਿੰਦਾ ਜਾਂ ਕੋਈ ਬਾਣੀਆ ਲਾ ਦਿੰਦਾ, ਮੈਂ ਕਿਹਾ ਬਾਣੀਆਂ ਨੂੰ ਤੂੰ ਕੋਈ ਹੋਰ ਟੈਕਸ ਮੰਤਰੀ ਲਾ ਦੇ, ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਹੈ। ਵੀ ਡਾਕਟਰ ਜਿਹੜਾ ਲਾਇਆ, ਮੈਂ ਸਲੂਟ ਕਰਦਾ ਭਗਵੰਤ ਮਾਨ ਨੂੰ ਕਦੇ ਵੀ ਜ਼ਿੰਦਗੀ, ਕਿਉਂਕਿ ਹੈਲਥ ਮਿਨਿਸਟਰ ਡਾਕਟਰ ਸਾਨੂੰ ਸਮਝਦਾ। ਤੇ ਅਸੀਂ ਕਿਹਾ ਯਾਰ ਸਾਡੀ ਇੱਕ ਜ਼ਿੰਮੇਵਾਰੀ ਹੈ। 350 ਕੈਂਪ ਲਾਤਾ ਪੰਜਾਬ 'ਚ ਗੁਰੂ ਤੇਗ ਬਹਾਦਰ ਜੀ ਦੇ ਆਹ ਗੁਰਪੁਰਬ ਜੋ ਉਹਨਾਂ ਦਾ ਸ਼ਹਾਦਤ ਦੇ ਉੱਤੇ ਸ਼ਹੀਦੀ ਦਿਨ ਜੋ ਆ ਰਿਹਾ।
ਸ਼ਹਾਦਤ ਤੇ।
ਪਰ ਕੀ ਇਹ ਅਸੀਂ ਸਰਕਾਰ ਦੀ ਬਾਂਹ ਹੈ। ਸਰਕਾਰ ਦੇ ਨਾਲ ਮਿਲ ਕੇ, ਸਰਕਾਰ ਵੀ ਸਾਡੀ ਹੈ, ਉਹ ਕੋਈ ਉੱਪਰੋਂ ਤਾਂ ਨਹੀਂ ਡਿੱਗੀ ਹੈ, ਸਾਡੇ ਭੈਣ ਭਰਾ ਹੈ, ਠੀਕ ਹੈ। ਪਰ ਤੁਸੀਂ ਅੱਜ ਕੱਲ੍ਹ ਪਾਰਟੀਆਂ ਬਹੁਤ ਛੇਤੀ ਬਦਲਦੇ ਆ। ਹੁਣ ਤੁਸੀਂ ਅਕਾਲੀ ਹੈ ਕਿ ਕਾਂਗਰਸੀ ਹੈ ਕਿ ਆਪ ਹੈ? ਜਦੋਂ ਤੁਸੀਂ ਦੂਜੀ ਇੰਟਰਵਿਊ ਲੈਣੀ ਹੈ, ਫਿਰ ਤੁਸੀਂ ਕਿਸੇ ਹੋਰ ਪਾਰਟੀ ਚਲੇ ਜਾਓ।
ਨਹੀਂ, ਨਿੱਜੀ ਤੌਰ ਤੇ ਮੈਂ ਦੱਸਦਾ ਜੀ, ਸਾਡੀ ਕੋਈ ਪਾਰਟੀ ਨਹੀਂ ਹੈ।
ਮੇਰੇ ਵਾਲੇ।
ਔਰ ਬਿਲਕੁਲ ਬਿਲਕੁਲ ਕੋਈ ਪਾਰਟੀ ਨਹੀਂ ਹੈ ਜੀ। ਅਸੀਂ ਦੇਖੋ ਜਿੰਨਾ ਵੀ ਕੰਮ ਕਰਦੇ, ਸਾਡੇ ਦੇਖਣ ਵਾਲੇ, ਸਾਡੇ ਸਬਸਕ੍ਰਾਈਬਰ ਜਾਣਦੇ ਆ ਜੀ, ਬਿਲਕੁਲ, ਇੱਕ ਉਹਦਾ ਧਰਮ ਨਿਰਪੱਖ, ਇੱਕ ਪਾਰਟੀ ਨਿਰਪੱਖ ਵੀ, ਅਸੀਂ ਕਿਸੇ ਪਾਰਟੀ ਵਿਸ਼ੇਸ਼ ਨਾਲ ਨਹੀਂ ਹੈ ਔਰ ਇਹੀ ਗੱਲ ਸਾਨੂੰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦੇ ਵਿੱਚ ਚੰਗੀ ਲੱਗਦੀ, ਇਸ ਕਰਕੇ ਸਾਡਾ ਤੁਹਾਡਾ ਕਰੂਰਾ ਮਿਲਦਾ ਸਰ।
ਬਿਲਕੁਲ ਜੀ, ਬਿਲਕੁਲ।
ਕਰੂਰਾ, ਹਾਂਜੀ।
ਮੈਨੂੰ ਜਿਹੜਾ ਮਰਜ਼ੀ ਚਾਹੇ ਤੇ ਬੁਲਾ ਲਿਓ, ਅਕਾਲੀ, ਕਾਂਗਰਸੀ, ਆਪ, ਮੈਂ ਸਭ ਦੇ ਘਰੇ ਚਾਹ ਪੀਣ ਜਾਊਂ। ਲਓ ਤੇ ਬਾਪੂ ਜੀ ਤੇ ਲਾਲਪੁਰਾ ਜੀ ਤੇ ਦੋਸ਼ ਨਾ ਲਾਇਓ ਵੀ ਕੁਲਵੰਤ ਸਿੰਘ ਨੂੰ ਖਰੇ ਹਾਈਜੈਕ ਕਰਕੇ ਲੈ ਗਿਆ। ਨਹੀਂ, ਉਹ ਮੇਰੇ ਫਾਦਰ ਫਿਗਰ ਆ, ਇੱਕ ਮਾਂ ਮਿਲ ਗਈ, ਇੱਕ ਫਾਦਰ। ਐਂਡ ਮੈਨੂੰ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਦੇ ਘਰ ਤੋਂ। ਮੈਂ ਜ਼ਿੰਦਗੀ 'ਚ ਨਹੀਂ ਤੁਹਾਡੇ ਨਾਲ ਲੁਕਾਉਂਦਾ। ਦੋਸਤੋ, ਆਓ ਮਿਲ ਕੇ ਮਨੁੱਖਤਾ ਦੀ ਸੇਵਾ 'ਚ ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਪਵਿੱਤਰ ਆਤਮਾ ਦੀ ਲੋੜ ਹੈ ਕਿ ਮੈਂ ਯਾਰ ਕੁਝ ਕਰਕੇ ਜਾਣਾ, ਆ ਡਿੱਗਿਆ ਪਿਆ, ਮੈਂ ਇਹਨੂੰ ਖੜਾ ਕਰਨਾ ਹੈ। ਕਿਤੇ ਗਰੀਬੀ ਨੂੰ ਜੱਫੀ ਪਾਇਓ ਜਾਂ ਕੈਂਸਰ ਮਰੀਜ਼ ਨੂੰ ਆ ਲਾਈਨ ਕਰ ਲੈ ਜਾਓ, ਸਭ ਹੰਕਾਰ ਦੂਰ ਹੋ ਜਾਊਗਾ। ਮੈਨੂੰ ਬੁੱਧਵਾਰ ਹਰ ਵਾਰਡ ਨੂੰ ਜਾਂ ਕੈਂਸਰ ਦੇ ਵਾਰਡ ਜਾਣਾ ਪੈਂਦਾ, 1 ਮਿੰਟ ਹੀ ਲਾਊਂਗਾ। ਉਹ ਮੇਰੇ 'ਚ ਉਹਨਾਂ ਨੇ ਪਹਿਲਾਂ ਤਾਂ ਹੰਕਾਰ ਕੱਢਿਆ, ਮੈਨੂੰ ਬੰਦਾ ਬਣਾਉਣਾ। ਮੈਂ ਕੈਂਸਰ ਮਰੀਜ਼ ਨਾਲ ਗੱਲਾਂ ਕਰਦਾ, ਜਿਹਦੇ ਡਾਕਟਰ ਕਹਿ ਜਾਂਦਾ ਵੀ 10 ਦਿਨ ਰਹਿ ਗਏ ਨੇ, ਮਰ ਜਾਣਾ। ਜਦੋਂ ਮੈਂ ਉਹਦੇ ਨਾਲ ਗੱਲਾਂ ਕਰਦਾ, ਉਹਦੀ ਮੈਨੂੰ ਅੱਖਾਂ 'ਚ ਮੌਤ ਦਿਖਦੀ ਹੈ। ਠੀਕ ਹੈ, ਉਹਦੇ ਦੋ ਫਾਇਦੇ ਹੁੰਦੇ ਆ। ਇੱਕ ਤਾਂ ਉਹ ਮਰੀਜ਼ ਨੂੰ ਕੋਈ ਕਹਿੰਦਾ, ਯਾਰ ਮੈਨੂੰ ਕੋਈ ਮਿਲਣ ਆਇਆ, ਮੈਂ ਕਹਿੰਦਾ ਫਿਕਰ ਨਾ ਕਰ ਭੈਣੇ, ਉਹ ਤੈਨੂੰ ਮਰਨ ਨਹੀਂ ਦਿੰਦੇ, ਉਹਨੂੰ ਹੌਸਲਾ ਦਿੰਦਾ। ਤੇ ਮੇਰੇ 'ਚੋਂ ਜਿਹੜਾ ਮਾੜਾ ਮੋਟਾ ਹੰਕਾਰ ਹੈ, ਯਾਰ ਮੇਰੇ ਜਵਾਨ ਪੁੱਤ ਨੂੰ ਨਾ ਹੋ ਜੇ, ਮੇਰੀ ਵਾਈਫ ਨੂੰ ਨਾ ਹੋ ਜੇ, ਮੈਂ ਵੀ ਡਰ ਜਾਂਦਾ। ਫਿਰ ਮੈਂ ਵੀ ਇੱਕ ਸੋਹਣਾ ਦਰਖਤ ਬਣ ਗਿਆ, ਜਿਵੇਂ ਟਾਹਲੀ ਦੇ ਦਰਖਤ ਨੂੰ ਕੱਟ ਕੱਟ ਟੇਬਲ ਬਣਾਇਆ ਨਾ, ਮੈਂ ਵੀ ਜ਼ਿੰਦਗੀ 'ਚ ਛਾਂਗਿਆ ਗਿਆ ਉਹ ਦੁੱਖਾਂ ਨਾਲ, ਕਿਉਂਕਿ ਤੁਹਾਤੋਂ ਕੈਂਸਰ ਦੇ ਮਰੀਜ਼ ਨੂੰ ਜੱਫੀ ਨਹੀਂ ਪੈਣੀ। ਤੁਸੀਂ ਸ਼ਸ਼ਕਾਰ ਤੇ ਜਾਂਦੇ ਹੋ। ਮੇਰੀ ਸੰਸਥਾ ਨੇ ਕਿਹਾ ਕੁਲਵੰਤ ਸਿੰਘ ਸ਼ਸ਼ਕਾਰ ਤੇ ਨਹੀਂ ਜਾਣਾ, ਉਹ ਤਾਂ ਮਰ ਗਿਆ। ਜਿਉਂਦੇ ਦੇ ਘਰ ਜਾ, ਉਹਦੀ ਤਿਲ ਫੁੱਲ ਪਾ ਕੇ ਆ ਉਹਦੀ ਗੋਲਕ 'ਚ। ਤੁਸੀਂ ਮਰੇ ਤੋਂ ਬਾਅਦ ਲੈਕਚਰ ਕਰਨ ਜਾਂਦੇ ਆ ਚਿੱਟੇ ਝੱਗੇ ਪਜਾਮੇ ਵਾਲਿਓ, ਜਿਉਂਦੇ ਤੋਂ ਨਹੀਂ ਜਾਂਦੇ ਘਰ ਵੀ ਜੇਬ ਢਿੱਲੀ ਕਰਨੀ ਪਊ। ਬੋਲੋ।
ਇਹ ਸੱਚਾਈ ਹੈ।
ਧੰਨਵਾਦ, ਜਿਉਂਦੇ ਨੂੰ ਮਿਲ ਲਿਆ ਕਰੋ। Thank you.
Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਜ਼ਰੂਰਤਮੰਦ ਰੋਗੀਆਂ ਤੱਕ ਜ਼ਰੂਰ ਪਹੁੰਚਾਇਓ ਜੀ। ਡੁਮੇਵਾਲ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ charitable hospital world cancer care ਵੱਲੋਂ ਇਸ ਨੂੰ ਖੋਲ੍ਹਿਆ ਗਿਆ ਤੇ ਨਾਲ ਹੋਰ ਸਹਿਯੋਗ ਦਿੱਤਾ ਗਿਆ, ਬੜੀਆਂ ਸ਼ਖਸੀਅਤਾਂ ਨੇ ਇਹ 'ਚ ਸਹਿਯੋਗ ਦਿੱਤਾ ਜੀ। ਸਭ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ।
Thank you.
ਸ਼ੁਕਰੀਆ ਜੀ, ਮਿਹਰਬਾਨੀ ਜੀ।